I will guide you through it. So inhale in, ਸਾਹ ਅੰਦਰ ਲਵੋ and say Waheguru. And exhale out. Again, Waheguru. Inhale in as slowly as possible and comfortable for you. Waheguru. And exhale out as slowly as possible for you and saying Waheguru. Inhale in, Waheguru. Exhale out, Waheguru. ਸੋ ਮੈਂ ਜਿਹੜਾ ਆਪਦੀ ਪ੍ਰੈਜੈਂਟੇਸ਼ਨ ਆ, ਇੰਗਲਿਸ਼ ਤੇ ਪੰਜਾਬੀ ਦੋਵਾਂ ਚ ਮਿਕਸ ਕਰਾਂਗੀ so everyone can understand. ਸੋ ਜਿਹੜੀ ਆਪਾਂ ਹੁਣੇ ਐਕਟੀਵਿਟੀ ਕੀਤੀ ਆ, ਇਹਨੂੰ ਕਹਿੰਦੇ ਆ ਕੌਨਸ਼ੀਅਸ ਬਰੀਥਿੰਗ। ਜਦੋਂ ਵੀ ਇਹ ਇੱਕ ਬੜਾ ਸਿੰਪਲ ਜਿਹਾ, ਜਿਹਨੂੰ ਕਹਿ ਦੋ ਕਿ ਨੁਕਤਾ, whenever you are feeling overwhelmed, even when I was about to come here, I did this. ਜਦੋਂ ਤੁਹਾਨੂੰ ਕਿਸੇ ਚੀਜ਼ ਤੋਂ ਡਰ ਲੱਗਦਾ, ਘਬਰਾਹਟ ਹੁੰਦੀ ਆ, then we can do this. ਇਹਨਾਂ ਕੀ ਹੁੰਦਾ ਕਿ ਜਿਹੜਾ ਸਾਡਾ ਪ੍ਰੀਫਰੰਟਲ ਕੋਰਟੈਕਸ ਆ, ਆਪਣੇ ਬ੍ਰੇਨ ਦਾ ਜਿਹੜਾ ਫਰੰਟ ਪਾਰਟ ਆ, ਉਹ ਕਾਮ ਡਾਊਨ ਹੋ ਜਾਂਦਾ, ਉਹ ਪ੍ਰੋਪਰਲੀ ਵਰਕ ਕਰਨ ਲੱਗ ਪੈਂਦਾ। ਸੋ ਇਵੇਂ ਜਿਵੇਂ ਮੈਂ ਆਪਣੇ ਕੰਮ ਦੇ ਵਿੱਚ PCHS, Punjabi community health services ਨਾਲ ਕੰਮ ਕਰਦੀ ਹਾਂ as a registered social worker and mental health therapist. ਉੱਥੇ ਜਦੋਂ ਸਾਡੇ ਕੋਲ ਬਜ਼ੁਰਗ ਕਲਾਇੰਟ ਆਉਂਦੇ ਆ ਜਾਂ ਕਿਸੇ ਵੀ ਏਜ ਦੇ ਆਉਂਦੇ ਆ, ਐਂਡ ਦੇ ਯੂਜੂਅਲੀ ਸੇ ਕਿ ਜਦੋਂ ਅਸੀਂ ਅਪਾਇੰਟਮੈਂਟ ਤੇ ਜਾਣਾ ਹੁੰਦਾ, ਸਾਨੂੰ ਐਵੇਂ ਘਬਰਾਹਟ ਹੁੰਦੀ ਆ, ਜਾਂ ਅਸੀਂ ਕਿਸੇ ਨੂੰ ਪਹਿਲੀ ਵਾਰ ਮਿਲਣਾ ਹੁੰਦਾ, ਜਾਂ ਘਰ 'ਚ ਕੋਈ ਡਿਫਿਕਲਟ ਕਨਵਰਸੇਸ਼ਨ ਕਰਨੀ ਹੁੰਦੀ ਹੈ and we feel overwhelmed. So this is a very simple trick. Just ਜਿਹੜੇ ਤੁਸੀਂ ਸਾਹ ਲੈ ਰਹੇ ਆ, ਉਹਨਾਂ ਨੂੰ ਹੀ ਪ੍ਰੋਪਰਲੀ ਵਾਚ ਕਰਨਾ ਕਿ ਕਿਵੇਂ ਉਹ ਅੰਦਰ ਜਾ ਰਹੇ ਨੇ, ਕਿਵੇਂ ਉਹ ਬਾਹਰ ਆ ਰਹੇ ਨੇ। ਤੇ ਅਸੀਂ ਬੜੇ ਭਾਗਾਂ ਵਾਲੇ ਆ ਕਿ ਸਾਡੇ ਕੋਲ ਨਾਲ ਗੁਰਬਾਣੀ ਵੀ ਆ। ਸੋ mental health ਦੀ ਅਵੇਅਰਨੈਸ ਦੇ ਨਾਲ ਗੁਰਬਾਣੀ, I think we have the best combination in the entire world. ਉਹਦੇ ਨਾਲ ਕੀ ਹੁੰਦਾ ਕਿ ਸਾਡਾ ਅਕਾਲ ਪੁਰਖ ਨਾਲ ਵੀ ਮਨ ਜੁੜਦਾ। ਇਵਨ ਕਿ ਜਦੋਂ ਆਪਾਂ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, sometime we do it as a part of a routine ਕਿ ਹਨਾ ਆਪਾਂ ਪੰਜ ਬਾਣੀਆਂ ਪੜ੍ਹਨੀਆਂ, which is great, ਜਾਂ ਜੋ ਵੀ ਤੁਹਾਡਾ ਨਿਤਨੇਮ ਆ, but doing it with awareness, I think ਉਹ ਸਾਨੂੰ ਜ਼ਿਆਦਾ ਸੰਤੋਖ ਮਿਲਦਾ, ਜ਼ਿਆਦਾ ਅਵੇਅਰਨੈਸ ਆਉਂਦੀ ਆ, ਜ਼ਿਆਦਾ ਅਸੀਂ ਸਪਿਰਚੁਅਲੀ ਗਰਾਊਂਡਡ ਫੀਲ ਕਰਦੇ ਹਾਂ। ਸੋ ਜਿਵੇਂ ਤੁਸੀਂ ਜੇ ਜਪਜੀ ਸਾਹਿਬ ਕਰਦੇ ਆ ਸਵੇਰੇ, ਜਸਟ ਟਰਾਈ ਕਿ ਜਦੋਂ ਤੁਸੀਂ ਪਹਿਲੀਆਂ ਪੰਜ ਪੌੜੀਆਂ ਕਰਦੇ ਆ, you have to watch your breath. Maybe start with ਕਿ ਪਹਿਲੀ ਪੌੜੀ 'ਚ ਅਸੀਂ ਆਪਣਾ we gonna watch our breath, and then from ਦੂਜੀ ਪੌੜੀ ਤੋਂ, ਜਿਵੇਂ ਤੁਸੀਂ ਰੈਗੂਲਰਲੀ ਕਰਦੇ ਆ, ਜਿਵੇਂ ਤੁਹਾਡਾ ਰੂਟੀਨ ਬਣ ਜਾਊਗਾ, ਦੂਜੀ ਪੌੜੀ ਵੀ watching, do it while watching your breath, ਤੀਜੀ ਪੌੜੀ ਵੀ, ਐਵੇਂ ਐਵੇਂ ਜੇ ਉਹ ਕਰੋਗੇ ਤਾਂ ਤੁਹਾਡਾ ਬਾਣੀ ਵਿੱਚ ਜ਼ਿਆਦਾ ਮਨ ਲੱਗੂਗਾ। So that was the activity. Okay, so ਜਿਹੜਾ ਮਾਨਸਿਕ ਸਿਹਤ ਆ, ਇੱਕ ਬੜਾ ਵਿਸ਼ਾਲ ਟੌਪਿਕ ਆ। I can't cover it in like 15-10 minute. ਉਹਦੇ ਤੇ ਆਪਾਂ ਭਾਵੇਂ ਘੰਟਿਆਂ ਬੱਧੀ ਗੱਲ ਕਰੀ ਜਾਈਏ, and I'm very passionate about it, so ਮੈਂ ਤੇ ਉਹਦੇ ਇਸ ਟੌਪਿਕ ਤੇ ਕਾਫੀ ਲੰਬਾ ਚਿਰ ਗੱਲ ਕਰ ਸਕਦੀ ਹਾਂ, ਬਟ ਸਮੇਂ ਨੂੰ ਨਜ਼ਰ ਵਿੱਚ ਰੱਖਦੇ ਹੋਇਆਂ ਆਪਾਂ ਇੱਕ ਬੜਾ ਛੋਟਾ ਜਿਹਾ ਟੌਪਿਕ, ਜਿਹਨੂੰ ਕਹਿੰਦੇ ਆ window of tolerance, we gonna talk about that. ਤੇ ਮੈਂ Punjabi ਚ ਉਹਨੂੰ ਵੱਧ ਤੋਂ ਵੱਧ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗੀ, ਪਰ ਜੇ ਤੁਹਾਡਾ ਇਸ ਪ੍ਰੈਜੈਂਟੇਸ਼ਨ ਤੋਂ ਬਾਅਦ ਕੋਈ ਕੁਐਸਚਨ ਹੋਏ, ਤੁਸੀਂ ਮੇਰੇ ਨਾਲ ਵਨ ਔਨ ਵਨ ਅਪਾਇੰਟਮੈਂਟ we book ਕਰ ਸਕਦੇ ਆ। ਮੈਂ ਆਪਣੇ ਕਾਰਡ ਇੱਥੇ ਛੱਡ ਕੇ ਜਾਵਾਂਗੀ। ਪਰ ਜੇ ਤੁਸੀਂ ਚਾਹੁੰਦੇ ਆ ਕਿ ਮੇਰੇ ਤੋਂ ਇਲਾਵਾ ਕਿਸੇ ਨਾਲ, ਚਾਹੇ ਡਿਫਰੈਂਟ ਜੈਂਡਰ ਜਾਂ ਡਿਫਰੈਂਟ ਏਜ ਗਰੁੱਪ, ਜਿਵੇਂ ਕਈ ਵਾਰ ਸਾਡੇ ਕੋਲ ਪੀਸੀਐਚਐਸ ਕਲਾਇੰਟਸ ਆਉਂਦੇ, ਉਹ ਕਹਿੰਦੇ ਅਸੀਂ ਚਾਹੁੰਦੇ ਹਾਂ ਕੋਈ ਥੋੜ੍ਹੀ ਵੱਡੀ ਉਮਰ ਦਾ ਹੋਏ ਜਿਹੜਾ ਸਾਨੂੰ ਅੰਡਰਸਟੈਂਡ ਕਰ ਸਕੇ, ਤੁਸੀਂ ਉਹ ਵੀ ਕਰ ਸਕਦੇ ਆ। ਨੋ ਆਫੈਂਸ ਟੇਕਨ। ਸਾਡੇ ਕੋਲ ਉੱਥੇ ਥੈਰੇਪਿਸਟ ਨੇ ਜਿਹੜੇ ਪੰਜਾਬੀ, ਉਰਦੂ, ਗੁਜਰਾਤੀ, ਹਿੰਦੀ, ਪੰਜਾਬੀ ਵਿੱਚ ਕਾਉਂਸਲਿੰਗ ਸਰਵਿਸਿਜ਼ ਦਿੰਦੇ ਆ, and they are from different age ranges from 25 till 60, so please reach out. ਤੇ ਮਾਨਸਿਕ ਸਿਹਤ ਹੈ ਜਿਹੜੀ, it's connected to physical health. ਆਪਾਂ ਆਪਣੀ ਕਮਿਊਨਿਟੀ ਵਿੱਚ, I think awareness is increasing, but ਆਪਾਂ ਸੋਚਦੇ ਹਾਂ ਕਿ ਜੇ ਆਪਾਂ ਮਾਨਸਿਕ ਸਿਹਤ ਬਾਰੇ ਗੱਲ ਕੀਤੀ ਤੇ ਸਾਡਾ ਦਿਮਾਗ ਖਰਾਬ ਆ, but that's not how it is. I will share my personal story. When I had my daughter, she's here, I struggled with depression and I seek counseling. So ਜਦੋਂ ਮੇਰੀ ਬੇਟੀ ਹੋਈ ਸੀ, ਇਹ ਬਹੁਤ ਨਾਰਮਲ ਆ, ਡਿਲੀਵਰੀ ਤੋਂ ਬਾਅਦ ਸਾਡੇ ਹਾਰਮੋਨਸ ਡਿਊਰਿੰਗ ਪ੍ਰੈਗਨੈਂਸੀ ਬੜੇ ਉੱਪਰ ਥੱਲੇ ਹੋ ਜਾਂਦੇ ਆ, so it's very normal to go through depression, and I went through depression. ਤੇ ਮੈਂ 10 ਸਾਲਾਂ ਤੋਂ ਇਸ ਫੀਲਡ ਵਿੱਚ ਕੰਮ ਕਰ ਰਹੀ ਹਾਂ, but still I had to go and seek help. ਤੇ ਉਹਦੇ ਵਿੱਚ ਕੋਈ ਮੈਂ ਐਗਜ਼ਾਮਪਲ ਇੱਥੇ ਇਸ ਕਰਕੇ ਸ਼ੇਅਰ ਕੀਤੀ because there is no shame in seeking help. ਜੇ ਆਪਾਂ ਫਿਜ਼ੀਕਲ health ਲਈ ਡਾਕਟਰ ਕੋਲ ਜਾ ਸਕਦੇ ਹਾਂ, ਤੇ ਆਪਾਂ ਮਾਨਸਿਕ ਸਿਹਤ ਲਈ ਵੀ ਥੈਰੇਪਿਸਟ, ਕਾਉਂਸਲਰ, ਸਾਈਕੈਟ੍ਰਿਸਟ ਕੋਲ ਜਾ ਸਕਦੇ ਹਾਂ। There is no shame in that. So coming back to window of tolerance, ਮੈਂ ਮਾੜਾ ਜਿਹਾ ਡਰਾ ਕਰਕੇ ਇੱਥੋਂ ਤੁਹਾਨੂੰ ਦੱਸਾਂਗੀ ਕਿ ਵਿੰਡੋ ਆਫ ਟੋਲਰੈਂਸ ਕਿਵੇਂ ਆਪਣੇ ਨਰਵਸ ਸਿਸਟਮ ਵਿੱਚ ਕੰਮ ਕਰਦੀ ਆ। ਸੋ ਆ ਜਿਹੜੀ ਵਿੱਚ ਮੈਂ ਪੌੜੀ ਜਿਹੀ ਬਣਾਈ ਹੈ, that is called window of tolerance, ਕਿ ਜਿਹਨੂੰ ਆਪਾਂ ਜੇ ਪੰਜਾਬੀ 'ਚ ਸਿੱਧੇ ਲਫ਼ਜ਼ਾਂ 'ਚ ਕਹਿ ਦਿੱਤਾ ਜਾਏ ਤੇ ਆਪਣੇ ਡੇ ਟੂ ਡੇ ਮੁਸ਼ਕਲਾਂ ਨੂੰ ਸਹਿਣ ਦੀ ਸ਼ਕਤੀ ਜਾਂ ਡੇ ਟੂ ਡੇ ਕਨਵਰਸੇਸ਼ਨਸ ਨੂੰ ਨੈਵੀਗੇਟ ਕਰਨ ਦੀ ਸ਼ਕਤੀ, ਉਹਨੂੰ ਕਹਿੰਦੇ ਆ ਵਿੰਡੋ ਆਫ ਟੋਲਰੈਂਸ। ਤੇ ਜਿਹੜਾ ਇਹਦੇ ਉੱਪਰ ਜ਼ੋਨ ਆ, ਆਹ ਵਾਲਾ, ਸੋ ਜਿਹੜਾ ਉਹਦੇ ਉੱਪਰ ਵਾਲਾ ਜ਼ੋਨ ਆ, ਉਹਨੂੰ ਕਹਿੰਦੇ ਆ ਹਾਈਪਰ ਅਰਾਊਜ਼ਲ, ਜਦੋਂ ਸਾਨੂੰ ਬਹੁਤ ਗੁੱਸਾ ਆ ਜਾਂਦਾ, ਜਾਂ ਆਹ ਵਾਲੇ ਜ਼ੋਨ ਨੂੰ ਕਹਿੰਦੇ ਆ ਹਾਈਪਰ ਅਰਾਊਜ਼ਲ, ਜਦੋਂ ਆਪਾਂ ਨੂੰ ਘਬਰਾਹਟ ਹੋਣ ਲੱਗ ਪੈਂਦੀ, ਡਰ ਲੱਗਣ ਲੱਗ ਪੈਂਦਾ, that's hyper ਅਰਾਊਜ਼ਲ। ਤੇ ਜਿਹੜਾ ਉਹਦੇ ਥੱਲੇ ਵਾਲਾ ਜ਼ੋਨ ਆ, ਆਹ ਵਾਲਾ, ਉਹਨੂੰ ਕਹਿੰਦੇ ਆ ਹਾਈਪੋ ਅਰਾਊਜ਼ਲ। ਜਿਵੇਂ ਕਈ ਵਾਰ ਕਈ ਲੋਕੀ ਕਹਿ ਦਿੰਦੇ ਆ ਸਾਡਾ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ, ਸਾਡਾ ਸ਼ਾਵਰ ਲੈਣ ਨੂੰ ਜੀਅ ਨਹੀਂ ਕਰਦਾ, ਜਾਂ ਕਿਸੇ ਨਾਲ ਗੱਲ ਕਰਨ ਨੂੰ ਨਹੀਂ ਜੀਅ ਕਰਦਾ। ਉਹਦਾ ਮਤਲਬ ਕਿ ਅਸੀਂ ਆਪਦੀ ਵਿੰਡੋ ਆਫ ਟੋਲਰੈਂਸ ਤੋਂ ਉੱਪਰ ਜਾਂ ਥੱਲੇ ਆ ਗਏ ਹਾਂ। ਹਰ ਇੱਕ ਦਾ ਵੱਖਰਾ ਵੱਖਰਾ ਰਿਸਪੌਂਸ ਹੁੰਦਾ। ਕਈ ਜਦੋਂ ਸਟ੍ਰੈਸਡ ਆਊਟ ਹੁੰਦੇ ਨੇ, ਉੱਪਰ ਹਾਈਪਰ ਅਰਾਊਜ਼ਲ ਵਿੱਚ ਚਲੇ ਜਾਂਦੇ ਨੇ ਆਹ ਵਾਲੀ ਸਟੇਟ 'ਚ, ਕਈ ਆਹ ਵਾਲੀ 'ਚ ਚਲੇ ਜਾਂਦੇ ਆ ਹਾਈਪੋ ਅਰਾਊਜ਼ਲ ਵਿੱਚ। So where therapy comes in play and ਕਿੱਥੇ ਮਾਨਸਿਕ ਸਿਹਤ ਦੀ ਜਿਹੜੇ ਥੈਰੇਪਿਸਟ ਹੁੰਦੇ ਆ, ਉਹ ਹੈਲਪ ਕਰਦੇ ਨੇ ਕਿ ਸਾਨੂੰ ਆ ਵਿੰਡੋ ਆਫ ਟੋਲਰੈਂਸ ਵਿੱਚ ਦੁਬਾਰਾ ਵਾਪਸ ਕਿਵੇਂ ਆਉਣਾ, ਕਿ ਜਿਵੇਂ ਸਾਨੂੰ ਘਬਰਾਹਟ ਹੁੰਦੀ ਆ ਕਈ ਵਾਰ, depression the one of the signs of depression is ਸਾਨੂੰ ਡਰ ਲੱਗਦਾ ਵਾ। ਅਸੀਂ ਜਿਹੜੀਆਂ ਚੀਜ਼ਾਂ ਇੰਜੋਏ ਕਰਦੇ ਆ, ਫੋਰ ਐਗਜ਼ਾਮਪਲ ਤੁਹਾਨੂੰ ਰਨਿੰਗ ਬਹੁਤ ਵਧੀਆ ਲੱਗਦੀ ਆ, you are losing interest from that, that is also sign of depression. ਤੇ ਉਹ ਜਦੋਂ ਆਪਾਂ ਥੈਰੇਪੀ ਲਈ ਜਾਂਦੇ ਹਾਂ ਜਾਂ ਆਪਾਂ ਇਵਨ ਜਿਹੜੀਆਂ ਆਪਾਂ ਸਾਈਕੋਟਿਕ ਮੈਡਸ ਵੀ ਖਾਂਦੇ ਹਾਂ, ਉਹ ਸਾਨੂੰ ਦੁਬਾਰਾ ਇਸ ਵਿੰਡੋ ਆਫ ਟੋਲਰੈਂਸ 'ਚ ਲਿਆਉਂਦੀਆਂ ਨੇ। ਤੇ ਇਹ ਵਾਪਸ ਇਸ ਵਿੰਡੋ ਆਫ ਟੋਲਰੈਂਸ 'ਚ ਆਉਣਾ ਇਸ ਕਰਕੇ ਜ਼ਰੂਰੀ ਆ ਕਿਉਂਕਿ ਵੱਧ ਤੋਂ ਵੱਧ ਟਾਈਮ ਜੇ ਆਪਾਂ ਵਿੰਡੋ ਆਫ ਟੋਲਰੈਂਸ ਤੋਂ ਬਾਹਰ ਰਵਾਂਗੇ, ਮਤਲਬ ਵੱਧ ਤੋਂ ਵੱਧ ਟਾਈਮ 'ਚ ਆਪਾਂ ਨੂੰ ਗੁੱਸਾ ਚੜ੍ਹਿਆ ਰਹੂਗਾ, ਆਪਾਂ ਖਿਝ ਕੇ ਰਵਾਂਗੇ, ਚਿੜਚਿੜੇ ਰਵਾਂਗੇ, ਆਪਣੀ ਵਿੰਡੋ ਆਫ ਟੋਲਰੈਂਸ ਓਨੀ ਛੋਟੀ ਹੁੰਦੀ ਜਾਣੀ ਹੈ। ਤਾਂ ਹੀ ਕਹਿੰਦੇ ਆ, ਕਈ ਵਾਰ ਕਹਿੰਦੇ ਨਾ, ਇਹਨੂੰ ਪਹਿਲਾਂ ਥੋੜ੍ਹਾ ਗੁੱਸਾ ਚੜ੍ਹਦਾ ਸੀਗਾ, ਫਿਰ ਇਹਨੂੰ ਵੱਧ ਗੁੱਸਾ ਚੜ੍ਹਨ ਲੱਗ ਪਿਆ, ਹੁਣ ਤੇ ਇਹਨੂੰ ਬਾਹਲਾ ਹੀ ਗੁੱਸਾ ਚੜ੍ਹਨ ਲੱਗ ਪਿਆ। That's what they are talking about, window of tolerance, ਕਿ ਉਹ ਘਟਦੀ ਜਾਂਦੀ ਆ, ਘਟਦੀ ਜਾਂਦੀ ਆ ਬਰਦਾਸ਼ਤ ਕਰਨ ਦੀ ਸ਼ਕਤੀ। ਐਂਡ ਬਰਦਾਸ਼ਤ ਕਰਨ ਦੀ ਸ਼ਕਤੀ, it's not in a negative connotation, it's ਕਿ ਲਾਈਕ ਕਈ ਵਾਰ ਤੁਸੀਂ ਦੇਖਿਆ ਹੋਊਗਾ, ਕਈ ਲੋਕ ਜੇ ਕੰਮ ਤੇ ਆਵਰਸ ਘੱਟ ਜਾਣ, they get very stressed out. On the other hand, ਕਈਆਂ ਦਾ ਭਾਵੇਂ ਪੂਰਾ ਬਿਜ਼ਨਸ ਹੀ ਚਲਿਆ ਜਾਏ, they are able to manage it well. ਉਹ ਕਿਉਂ? ਕਿਉਂਕਿ ਵਿੰਡੋ ਆਫ ਟੋਲਰੈਂਸ ਲੋਕਾਂ ਦੀ ਵੱਡੀ ਛੋਟੀ ਹੁੰਦੀ ਆ। ਤੇ ਵਿੰਡੋ ਆਫ ਟੋਲਰੈਂਸ ਕਿਵੇਂ ਡਿਪੈਂਡ ਕਰ ਕਿਤੇ ਡਿਪੈਂਡ ਕਰਦੀ ਆ? ਸਾਡੀ ਪਰਵਰਿਸ਼ ਕਿਵੇਂ ਹੋਈ। One of the factors is spirituality. ਜੇ ਤੁਸੀਂ ਰੱਬ ਤੇ ਵਿਸ਼ਵਾਸ ਰੱਖਦੇ ਹੋ, ਤੁਸੀਂ ਰੱਬ ਦੇ ਕਿੰਨੇ ਨੇੜੇ ਆ। ਜਿੰਨਾ ਤੁਸੀਂ ਰੱਬ ਦੇ ਵੱਧ ਨੇੜੇ ਹੋਵੋਗੇ, ਉਨੀ ਤੁਹਾਡੀ ਵਿੰਡੋ ਆਫ ਟੋਲਰੈਂਸ ਹੈ ਜਿਹੜੀ ਵੱਧ ਹੋਊਗੀ, ਕਿਉਂਕਿ ਤੁਸੀਂ ਉਸ ਹਾਇਰ ਪਾਵਰ ਨੂੰ ਸਰੈਂਡਰ ਕਰਦੇ ਆ, ਸਾਰਾ ਕੁਝ ਆਪਣੇ ਕੰਟਰੋਲ 'ਚ ਰੱਖਣ ਦੀ ਕੋਸ਼ਿਸ਼ ਨਹੀਂ ਕਰਦੇ। So that's why it's important to seek help. ਤੇ ਉਹਦੇ ਵਿੱਚ ਕੋਈ ਸ਼ੇਮ ਵਾਲੀ ਗੱਲ ਨਹੀਂ ਆ। ਜਿਵੇਂ ਮੈਂ ਹਰ ਵਾਰ ਹਰ ਪ੍ਰੈਜੈਂਟੇਸ਼ਨ ਵਿੱਚ ਆਪਦੀ ਐਗਜ਼ਾਮਪਲ ਦਿੰਦੀ ਆ ਕਿ ਮੈਂ 10 ਸਾਲ ਤੋਂ ਇਹ ਕੰਮ ਕਰਦੀ ਆ and I struggle with depression. ਜਦੋਂ ਮੈਂ ਪ੍ਰੈਗਨੈਂਟ ਸੀਗੀ, there were little minor symptoms ਤੇ ਮੈਂ ਖੁਦ ਮੈਨੇਜ ਕਰ ਸਕੀ, ਬਟ ਆਫਟਰ ਡਿਲੀਵਰੀ, ਜਦੋਂ ਮੇਰੀ ਬੇਟੀ ਹੋ ਗਈ, I couldn't manage it. And family the supportive ਹੋਣਾ ਉਹਦੇ ਵਾਸਤੇ ਬਹੁਤ ਜ਼ਰੂਰੀ ਆ ਕਿ ਜੇ ਆਪਦਾ ਇੱਕ ਫੈਮਿਲੀ ਮੈਂਬਰ ਥੈਰੇਪੀ ਲਈ ਜਾਂਦਾ, ਅਸੀਂ ਇਹ ਨਾ ਕਹੀਏ, ਤੂੰ ਪਾਗਲ ਆ, ਅੱਛਾ ਤੂੰ ਕੀ ਸਿੱਖ ਕੇ ਆਇਆ ਹੁਣ ਉੱਥੋਂ, ਅੱਛਾ ਹੁਣ ਤੈਨੂੰ ਸਾਰਾ ਕੁਝ ਆ ਗਿਆ। Don't be judgmental. ਸਮਝੋ ਕਿ ਇਹ ਫਿਜ਼ੀਕਲ health ਆ ਜਿਹੜੀ ਆਪਣੀ, ਉਹ ਆਪਣੇ mental health ਨਾਲ ਬਹੁਤ ਰਿਲੇਟਡ ਆ। ਜੇ ਤੁਸੀਂ ਮਾਨਸਿਕ ਤੌਰ ਤੇ ਚੰਗਾ ਨਹੀਂ ਫੀਲ ਕਰਦੇ, ਇਵੈਂਚੁਅਲੀ ਤੁਹਾਡਾ ਬੀਪੀ ਵਧੂਗਾ, ਤੁਹਾਡੀ ਸ਼ੂਗਰ ਉੱਪਰ ਥੱਲੇ ਹੋਊਗੀ ਜਾਂ ਜਿਹੜੇ ਹੋਰ ਦੂਜੇ ਫਿਜ਼ੀਓਲੋਜੀਕਲ ਸਿੰਪਟਮਸ ਆ, ਤੁਹਾਡਾ ਭਾਰ ਵਧੂ ਘਟੂਗਾ। It gonna happen ਜੇ ਆਪਾਂ ਉਹਨੂੰ ਐਡਰੈਸ ਨਹੀਂ ਕਰਦੇ ਰਾਈਟ ਟਾਈਮ ਤੇ। ਬਹੁਤ ਰਿਸੋਰਸਿਸ ਆ, ਜੇ ਮੈਂ ਦੱਸਿਆ ਪੀਸੀਐਚਐਸ, ਮੈਂ ਪੀਸੀਐਚਐਸ ਦੀ ਬਾਰ-ਬਾਰ ਇਸ ਕਰਕੇ ਗੱਲ ਕਰਦੀ ਹਾਂ, ਇੱਕ ਕਿਉਂਕਿ ਮੈਂ ਉੱਥੇ ਕੰਮ ਵੀ ਕਰਦੀ ਹਾਂ, ਕਿ ਦੂਜੀ ਇਹ ਗੱਲ ਹੈ ਕਿ ਉੱਥੇ ਸਾਰੇ ਆਪਣੇ ਕਲਚਰ ਨੂੰ ਅੰਡਰਸਟੈਂਡ ਕਰਨ ਵਾਲੇ ਲੋਕ ਨੇ, ਸਾਰੇ ਏਸ਼ੀਅਨਸ ਉੱਥੇ ਕੰਮ ਕਰਦੇ ਆ। ਐਂਡ ਕਈ ਵਾਰ ਜਿਹੜੀ ਆਪਣੇ ਕਲਚਰਲ ਫਰੇਮਵਰਕ ਹੁੰਦੇ ਆ, ਜੁਆਇੰਟ ਫੈਮਲੀਜ਼ ਦੇ ਜਿਹੜਾ ਹੁੰਦਾ ਰਹਿਣ ਦਾ ਕਿ ਉੱਥੇ ਕਿਹੜੇ ਸਟਰਗਲਸ ਹੁੰਦੇ ਆ, ਜਾਂ ਆਪਾਂ ਇੱਥੇ ਇਮੀਗ੍ਰੇਟ ਹੋ ਕੇ ਆਏ ਆ, ਉਹ ਕਿਵੇਂ ਉਹ ਜਿਹੜੀਆਂ ਭਾਵਨਾਵਾਂ ਮਹਿਸੂਸ ਆਪਾਂ ਕਰਦੇ ਆ, ਉਹ ਕਈ ਵਾਰ ਜਦੋਂ ਆਪਾਂ ਕਿਸੇ ਹੋਰ ਕਲਚਰ ਦੇ ਜਾਂ ਕੋਕੇਸ਼ੀਅਨ ਜਾਂ ਮੇਨ ਸਟਰੀਮ ਤੋਂ ਜਾਂਦੇ ਹਾਂ, ਉਹ ਸਮਝਾਉਣਾ ਔਖਾ ਹੋ ਜਾਂਦਾ ਕਿ ਅਸੀਂ ਕਿਵੇਂ ਮਹਿਸੂਸ ਕਰਦੇ ਆ। ਬਟ ਜੇ ਤੁਸੀਂ ਕਿਸੇ ਆਪ ਦੇ ਕਲਚਰ ਦੇ ਨਾਲ ਗੱਲ ਕਰਦੇ ਹੋ ਜਿਹੜਾ ਸੇਮ ਜਰਨੀ ਦੇ ਥਰੂ ਹੋ ਕੇ ਗਿਆ, there is better understanding in that. So PCHS ਤੋਂ ਇਲਾਵਾ ਨਾਮ ਰਿਕਵਰੀ ਸੈਂਟਰ ਆ। ਜੇ ਤੁਹਾਡੇ ਵਿੱਚੋਂ ਜਾਂ ਤੁਹਾਡਾ ਕੋਈ ਪਰਿਵਾਰ ਦਾ member is struggling with addictions, ਜੇ ਆਪਾਂ ਘਰੇ ਹੀ ਉਹਨਾਂ ਨਾਲ ਲੜੀ ਜਾਈਏ ਕਿ ਹਾਂ, you have to leave this drug or whatever they are addicted to, shopping ਵੀ ਇੱਕ ਐਡਿਕਸ਼ਨ ਹੋ ਸਕਦੀ ਆ। There are resources. ਜਿਹੜਾ ਨਾਮ ਰਿਕਵਰੀ ਸੈਂਟਰ ਆ, ਔਰ ਸਪਿਰਚੁਅਲਿਟੀ ਨੂੰ, ਗੁਰਸਿੱਖੀ ਨੂੰ ਮੁੱਖ ਰੱਖਦਿਆਂ ਹੋਇਆਂ ਨਸ਼ਾ ਛੁਡਾਉਂਦੇ ਨੇ। So there are resources, please seek out. ਜਿਹੜਾ ਵੀ ਤੁਹਾਨੂੰ ਲੋੜ ਆ, ਤੁਸੀਂ ਗੂਗਲ ਕਰ ਸਕਦੇ ਆ, ਤੁਸੀਂ ਮੈਂ ਐਂਡ ਤੇ ਨੰਬਰ ਡਿਸਕਸ ਕਰਾਂਗੀ, ਉਹ 'ਤੇ ਕਾਲ ਕਰਕੇ ਅਪਾਇੰਟਮੈਂਟ ਬੁੱਕ ਕਰਾ ਸਕਦੇ ਆ। So please reach out for help. Next slide, please. So next slide ਤੇ ਆਪਾਂ ਜਦੋਂ ਆਪਣੀ ਮਾਨਸਿਕ ਸਿਹਤ ਠੀਕ ਨਹੀਂ ਹੁੰਦੀ, ਆਪਣੀਆਂ ਤਿੰਨ ਚੀਜ਼ਾਂ ਤੇ ਅਸਰ ਸਭ ਤੋਂ ਜ਼ਿਆਦਾ ਪੈਂਦਾ। ਆਪਣਾ ਆਪਣੇ ਨਾਲ ਦੇ ਨਾਲ ਰਿਸ਼ਤਾ ਖਰਾਬ ਹੋ ਜਾਂਦਾ। ਉਹ ਕਿਵੇਂ ਖਰਾਬ ਹੁੰਦਾ? ਆਪਾਂ the activities that we enjoy daily, ਜਿਵੇਂ ਮੈਂ ਕਿਹਾ running, even people lose interest in taking shower, ਕਿ ਉਹਨਾਂ 'ਚ ਹਿੰਮਤ ਹੀ ਨਹੀਂ ਹੁੰਦੀ ਕਿ ਮੈਂ ਉੱਠ ਕੇ ਸ਼ਾਵਰ ਲੈ ਸਕਾਂ। ਸੋ ਆਪਣੀ ਰਿਲੇਸ਼ਨਸ਼ਿਪ ਖੁਦ ਦੇ ਨਾਲ ਖਰਾਬ ਹੋ ਜਾਂਦੀ ਹੈ ਜਦੋਂ ਆਪਣਾ mental health ਜਿਹੜੀ ਆ ਉਹ ਸਹੀ ਨਹੀਂ ਹੁੰਦੀ। So I have written here tapping. Tapping ਹੈ ਜਿਹੜੀ ਉਹ ਇੰਡੀਜਨਸ, ਜਿਹੜੇ ਇੱਥੋਂ ਦੇ ਮੂਲ ਪ੍ਰਵਾਸੀ ਨੇ, ਉਹਨਾਂ ਦਾ ਇਹ ਤਰੀਕਾ ਵਾ, ਬਟ ਕੋਈ ਵੀ ਉਹਦੇ ਤੋਂ ਸਿੱਖ ਸਕਦਾ। So whenever you are feeling overwhelmed, ਤੁਸੀਂ ਇੱਕ ਮਿੰਟ ਬਹਿ ਕੇ ਜੇ ਤੁਸੀਂ ਚੌਂਕੜੀ ਮਾਰ ਸਕਦੇ ਆ, that's best, because ਉਹਦੇ ਨਾਲ ਅਸੀਂ ਬਹੁਤ ਗਰਾਊਂਡਡ ਹੁੰਨੇ ਆ। And then just tap at the area. Right now ਜੇ ਮੈਨੂੰ ਬਹੁਤ ਰਾਈਟ now tension ਹੋ ਰਹੀ ਆ ਜਾਂ ਘਬਰਾਹਟ ਹੋ ਰਹੀ ਆ, ਜਸਟ ਚੌਂਕੜੀ ਮਾਰ ਕੇ, if I'm feeling stressed out over here, doing tapping like this. I know ਇਹ ਜਿਹੜੀਆਂ ਚੀਜ਼ਾਂ ਵਾ ਆਪਣੀ ਕਮਿਊਨਿਟੀ ਵਿੱਚ ਬੜੀਆਂ ਨਵੀਆਂ ਨੇ ਇਹ ਗੱਲਾਂ, and people feel awkward doing this, and ਜਾਂ ਕਹਿ ਦਿੰਦੇ ਆ ਕਿ ਨਹੀਂ, ਇਹੋ ਜਿਹੀਆਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਪਰ trust me, there is evidence, there is research of decades that shows ਕਿ ਇਹੋ ਜਿਹੇ ਜਦੋਂ ਆਪਾਂ ਛੋਟੀਆਂ ਛੋਟੀਆਂ ਗੱਲਾਂ ਕਰਦੇ ਆ, ਆਪਣੇ ਨਾਲ ਰੀਕਨੈਕਟ ਹੁੰਦੇ ਆ, it makes such a big difference in our physical health, in our mental health and ਆਪਣੇ ਪਰਿਵਾਰਕ ਰਿਸ਼ਤਿਆਂ ਤੇ ਵੀ। ਸੋ ਰਿਲੇਸ਼ਨਸ਼ਿਪ ਟੂ ਅਦਰਸ, ਜਦੋਂ ਆਪਣੀ ਮਾਨਸਿਕ ਸਿਹਤ ਆ ਜਿਹੜੀ ਉਹ ਸਹੀ ਨਹੀਂ ਹੁੰਦੀ, ਆਪਣੇ ਰਿਸ਼ਤੇ ਦੂਜਿਆਂ ਨਾਲ ਬਦਲਣਾ ਸ਼ੁਰੂ ਹੋ ਜਾਂਦੇ ਨੇ। ਆਪਾਂ ਜਦੋਂ ਉਹਨਾਂ ਨਾਲ ਗੱਲ ਕਰਦੇ ਹਾਂ, ਹਮੇਸ਼ਾ ਆਪਾਂ ਨੈਗੇਟਿਵਲੀ ਗੱਲ ਕਰਦੇ ਹਾਂ। ਆਪਾਂ ਉਹਨਾਂ ਆਪਣੇ ਰਿਸ਼ਤਿਆਂ ਵਿੱਚ ਜਿਹੜੀ ਪੋਜ਼ੀਟਿਵਿਟੀ ਆ ਉਹ ਆਪਾਂ ਨੂੰ ਦਿਖਣੋਂ ਬੰਦ ਹੋ ਜਾਂਦੀ ਆ। ਉਹਦੇ ਵਿੱਚ ਆਪਣਾ ਕਸੂਰ ਨਹੀਂ ਹੁੰਦਾ, ਕਿਉਂਕਿ ਆਪਣੇ mental health, there are so many hormones and there are so many chemicals ਜਿਹੜੇ ਰਿਲੀਜ਼ ਹੋ ਰਹੇ ਹੁੰਦੇ, ਨਹੀਂ ਰਿਲੀਜ਼ ਹੋ ਰਹੇ ਹੁੰਦੇ, ਉਹਦੇ ਕਰਕੇ ਇਹ ਆਪਣੇ ਰਿਸ਼ਤਿਆਂ ਤੇ ਵੀ ਅਸਰ ਪੈਂਦਾ। And then relationship to higher power. Many people who ਜਿਹੜੇ ਜੇ ਕਹਿੰਦੇ ਆ ਕਿ I primarily work with ਜਿਹੜੇ ਇੰਡੀਆ ਤੋਂ ਨਵੇਂ ਆਉਂਦੇ ਆ, ਨਿਊ ਇਮੀਗ੍ਰੈਂਟਸ, Primarily work with them. ਉਹ ਕਹਿੰਦੇ ਆ ਕਿ ਜਦੋਂ ਅਸੀਂ ਇੰਡੀਆ ਸੀ, ਅਸੀਂ ਗੁਰਦੁਆਰੇ ਵੀ ਜਾਂਦੇ ਸੀ, ਅਸੀਂ ਪਾਠ ਵੀ ਕਰਦੇ ਸੀ, ਬਟ ਇੱਥੇ ਆ ਕੇ ਸਾਡਾ ਕੁਛ ਵੀ ਕਰਨ ਨੂੰ ਨਹੀਂ ਜੀ ਕਰਦਾ, because there are so many factors. ਤੁਸੀਂ ਇੱਕ ਨਵੇਂ ਦੇਸ਼ 'ਚ ਆਏ ਆ, ਨਵੀਂ ਭਾਸ਼ਾ ਬੋਲਦੇ ਆ, ਨਵਾਂ ਮੁਲਕ ਆ, and it does take toll on your mental health. ਤੇ ਫਿਰ ਸਾਡੀ ਜਿਹੜੀ ਰਿਲੇਸ਼ਨਸ਼ਿਪ ਆ, ਉਹ ਹਾਇਰ ਪਾਵਰ ਵਾਹਿਗੁਰੂ ਨਾਲ ਜਾਂ ਜਿਹੜਾ ਵੀ ਤੁਸੀਂ ਰੱਬ ਨੂੰ ਮੰਨਦੇ ਆ, ਉਹਨਾਂ ਵੀ ਉਹਦੇ ਤੇ ਅਸਰ ਪੈਂਦਾ। ਐਂਡ ਜਦੋਂ ਆਪਾਂ ਮੈਂਟਲ ਐਂਡ ਇਹਦਾ ਦੂਜਾ ਐਂਡ ਕੀ ਆ ਕਿ ਜਦੋਂ ਆਪਾਂ ਆਪਣੀ ਮਾਨਸਿਕ ਸਿਹਤ ਵੱਲ ਧਿਆਨ ਦੇਣਾ ਸ਼ੁਰੂ ਹੋ ਜਾਂਦੇ ਆ, ਆਪਾਂ ਰੱਬ ਦੇ ਵੀ ਨੇੜੇ ਹੋ ਜਾਂਦੇ ਆ, ਆਪਾਂ ਆਪਣੇ ਰਿਸ਼ਤਿਆਂ ਦੇ ਵੀ ਨੇੜੇ ਹੋ ਜਾਂਦੇ ਆ ਤੇ ਆਪਾਂ ਆਪਦੇ ਆਪ ਦੇ ਵੀ ਨੇੜੇ ਹੋ ਜਾਂਦੇ ਆ। ਜਾਂ ਜਿਵੇਂ ਮੈਂ ਪਹਿਲਾਂ ਵੀ ਗੱਲ ਕਰ ਚੁੱਕੀ ਹਾਂ, PCHS ਆ ਜਿੱਥੇ ਮੈਂ ਕੰਮ ਕਰਦੀ ਹਾਂ, ਪੰਜਾਬੀ ਕਮਿਊਨਿਟੀ health ਸਰਵਿਸਿਜ਼, ਉੱਥੇ ਪੰਜਾਬੀ, ਹਿੰਦੀ, ਗੁਜਰਾਤੀ, ਉਰਦੂ ਵਿੱਚ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ। ਵਨ ਔਨ ਵਨ ਕਾਉਂਸਲਿੰਗ we available ਆ ਉੱਥੇ, ਕਪਲਸ ਕਾਉਂਸਲਿੰਗ ਵੀ ਅਵੇਲੇਬਲ ਆ, ਫੈਮਿਲੀ ਕਾਉਂਸਲਿੰਗ ਵੀ ਅਵੇਲੇਬਲ ਆ। ਸਾਡੇ ਕੋਲ ਬਹੁਤ ਵਾਰ ਪੇਰੈਂਟਸ ਆਉਂਦੇ ਆ, ਉਹ ਕਹਿੰਦੇ ਕਿ ਸਾਡਾ ਬੱਚਾ ਫੋਨ ਬਹੁਤ ਦੇਖਦਾ ਜੀ, ਸਾਡਾ ਬੱਚਾ ਆਹ ਬਹੁਤ ਕਰਦਾ ਜੀ, ਇਹਨੂੰ ਠੀਕ ਕਰ ਦਿਓ। ਬਟ ਐਵੇਂ ਨਹੀਂ ਹੁੰਦਾ ਕਿ ਇੱਕੋ these are all related to environment. ਕਈ ਆਪਾਂ ਨੂੰ ਪਰਿਵਾਰਕ ਚੇਂਜਸ ਲਿਆਉਣੇ ਪੈਂਦੇ ਆ ਜੇ ਆਪਾਂ ਆਪਣੇ ਬੱਚਿਆਂ ਵਿੱਚ ਚੇਂਜ ਲਿਆਉਣਾ ਚਾਹੁੰਦੇ ਆ। ਤੇ ਐਂਡ ਕਈ ਵਾਰੀ ਸਾਰੀਆਂ ਗੱਲਾਂ ਸਾਨੂੰ ਨਹੀਂ ਪਤਾ ਹੁੰਦੀਆਂ, so we offer family counselling as well, ਉਹ ਸਾਰਾ ਕੁਝ ਨੈਵੀਗੇਟ ਕਰਨ ਲਈ। ਤੇ ਸਾਰੀਆਂ ਸਰਵਿਸਿਜ਼ ਆ ਜਿਹੜੀਆਂ ਸਾਡੀਆਂ ਕੌਨਫੀਡੈਂਸ਼ੀਅਲ ਆ, ਕਿ ਜੇ ਤੁਹਾਡੇ ਪਰਿਵਾਰ ਦਾ ਕੋਈ ਹੋਰ ਮੈਂਬਰ ਆਉਂਦਾ ਸਾਡੇ ਕੋਲ, ਜਿਹੜੀ ਇਨਫੋਰਮੇਸ਼ਨ ਤੁਸੀਂ ਸ਼ੇਅਰ ਕੀਤੀ ਆ, ਅਸੀਂ ਉਹਨਾਂ ਨਾਲ ਨਹੀਂ ਸ਼ੇਅਰ ਕਰਾਂਗੇ, ਜਿਹੜੀ ਉਹਨਾਂ ਨੇ ਸਾਡੇ ਨਾਲ ਕੀਤੀ ਆ, ਅਸੀਂ ਤੁਹਾਡੇ ਨਾਲ ਨਹੀਂ ਕਰਾਂਗੇ। So it's all confidential. ਜਿਵੇਂ ਅਲਬਰਟਾ health ਸਰਵਿਸਿਜ਼ ਦੀਆਂ ਕੌਨਫੀਡੈਂਸ਼ੀਅਲ ਪਾਲਿਸੀਜ਼ ਆ, ਉਵੇਂ ਹੀ ਸਾਡੀਆਂ ਨੇ। ਦੂਜਾ ਕ੍ਰਾਈਸਿਸ ਰਿਸਪੌਂਸ ਲਾਈਨ 988, ਜਿਵੇਂ 911 ਆ, ਜੇ ਸਾਨੂੰ ਕੋਈ ਐਮਰਜੈਂਸੀ ਹੋਏ, ਮੈਡੀਕਲ ਐਮਰਜੈਂਸੀ, ਫਾਇਰ, ਪੁਲਿਸ, ਅਸੀਂ 911 ਕਾਲ ਕਰਦੇ ਹਾਂ। ਜਿਹੜੀ 988 ਆ, ਇਹਦੇ ਵਿੱਚ ਤੁਹਾਨੂੰ ਰਿਸੋਰਸਸ ਨਾਲ ਕਨੈਕਟ ਕੀਤਾ ਜਾਂਦਾ ਹੈ। ਐਂਡ ਮੈਂ ਇਹ ਪਹਿਲਾਂ ਵੀ ਬਹੁਤ ਵਾਰ ਗੱਲ ਕਹਿ ਚੁੱਕੀ ਹਾਂ, ਜਦੋਂ ਤੁਸੀਂ 988 ਕਾਲ ਕਰਦੇ ਆ, you can request ਕਿ I speak Punjabi, I speak Hindi. They do provide services in that. They have to provide services in that. It's their mandate. So ਜਦੋਂ ਤੁਸੀਂ 988 ਕਾਲ ਕਰਦੇ ਆ, just say "I speak Punjabi." ਇੰਨੇ ਕੁ ਤਿੰਨ ਚਾਰ ਲਫ਼ਜ਼ ਯਾਦ ਕਰ ਲਓ, ਫਿਰ ਉਹ ਤੁਹਾਨੂੰ ਪੰਜਾਬੀ ਜਿਹੜਾ ਵਰਕਰ ਆ, ਉਹਦੇ ਨਾਲ ਕਨੈਕਟ ਕਰਨਗੇ। ਮੰਨ ਲਓ ਘਰ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੋਈ ਆ, ਤੁਸੀਂ ਸਵੇਰ ਤੱਕ ਨਹੀਂ ਵੇਟ ਕਰ ਸਕਦੇ, ਤੁਸੀਂ ਰਾਈਟ now ਬਹੁਤ ਓਵਰਵੈਲਮ ਫੀਲ ਕਰ ਰਹੇ ਆ, ਤੇ ਤੁਸੀਂ 988 ਰਾਈਟ ਅਵੇ ਕਾਲ ਕਰੋ। ਉਹ ਤੁਹਾਨੂੰ ਫੋਨ ਤੇ ਆਨਲਾਈਨ ਸਰਵਿਸਿਜ਼ ਦੇਣਗੇ, ਬਰੀਫ ਕਾਉਂਸਲਿੰਗ ਦੇਣਗੇ ਤੇ ਨੈਕਸਟ ਡੇ ਤੁਸੀਂ ਕਿੱਥੇ ਜਾ ਸਕਦੇ ਆ, ਕਿਹੜੀਆਂ ਸਰਵਿਸਿਜ਼ ਨਾਲ ਕਨੈਕਟ ਕਰ ਸਕਦੇ ਆ, ਉਹ ਵਾਲਾ ਨੰਬਰ ਵੀ ਦੇਣਗੇ। ਫਿਰ emergency 911 that we all know, ਤੇ ਉਹਦੇ ਵਿੱਚ ਵੀ ਅਗੇਨ ਸਾਡੇ ਜਿਹੜੇ ਇੰਡੀਆ ਤੋਂ ਫੈਮਲੀਜ਼ ਆਉਂਦੀਆਂ ਨੇ, ਨਵੇਂ ਪੇਰੈਂਟਸ, ਗ੍ਰੈਂਡ ਪੇਰੈਂਟਸ ਆਉਂਦੇ ਆ, even 911, they do provide services in Punjabi. ਜੇ ਤੁਸੀਂ 911 ਕਾਲ ਕਰਦੇ ਹੋ, operator may take longer time, but They do provide services in Punjabi, ਪਰ ਕਈ ਵਾਰ ਮੈਡੀਕਲ ਐਮਰਜੈਂਸੀਜ਼ ਹੁੰਦੀਆਂ ਨੇ, for example, in my family, grandparents ਕੋਲ ਬੱਚੇ ਹੁੰਦੇ ਆ, ਅਸੀਂ ਸਾਰੇ ਕੰਮਾਂ ਤੇ ਹੁੰਦੇ ਆ। ਉਹ 911 ਇਸੇ ਕਰਕੇ ਨਹੀਂ ਕਾਲ ਕਰਦੇ ਕਿ ਮੈਂ ਅੰਗਰੇਜ਼ੀ 'ਚ ਗੱਲ ਕਿਵੇਂ ਕਰੂੰ। So do call 911 if it's an emergency. ਉਹ ਪੰਜਾਬੀ ਵਿੱਚ, ਜਿਵੇਂ ਮੈਂ ਤੁਹਾਨੂੰ ਦੱਸਿਆ, ਥੋੜਾ ਵੱਧ ਟਾਈਮ ਲੈਣਗੇ, ਬਟ ਉਹ ਤੁਹਾਡੀ ਪੰਜਾਬੀ ਵਿੱਚ ਗੱਲ ਸੁਣਨਗੇ ਤੇ ਤੁਹਾਡੀ ਮਦਦ ਕਰਨਗੇ। ਜੇ ਜਨਰਲ ਤੁਹਾਨੂੰ ਆਪਣੀ ਸਿਹਤ ਰਿਲੇਟਡ ਕੁਐਸਚਨ ਆ, ਜਿਹੜੀ ਤੁਸੀਂ ਦਵਾਈ ਲੈ ਰਹੇ ਹੋ ਉਹਦੇ ਰਿਲੇਟਡ ਕੁਐਸਚਨ ਆ, ਜਾਂ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਤੁਸੀਂ ਹਸਪੀਟਲ ਜਾਣਾ ਚਾਹੀਦਾ, ਇਹ ਐਮਰਜੈਂਸੀ ਹੈਗੀ ਆ ਕਿ ਨਹੀਂ ਹੈਗੀ, ਉਹਦੇ ਲਈ ਤੁਸੀਂ 811 ਕਾਲ ਕਰ ਸਕਦੇ ਆ। ਹੋਰ ਜਿਵੇਂ ਮੈਂ ਦੱਸਿਆ, ਨਾਮ ਰਿਕਵਰੀ ਸੈਂਟਰ ਆ। ਅਗੇਨ, ਜੇ ਤੁਹਾਡੇ ਪਰਿਵਾਰ ਵਿੱਚ ਕੋਈ ਐਡਿਕਸ਼ਨਸ ਨਾਲ ਸਟਰਗਲ ਕਰਦੇ ਆ, ਇਹਦੇ 'ਚ ਕੋਈ ਕੋਈ ਸ਼ਰਮ ਦੀ ਗੱਲ ਨਹੀਂ ਆ ਉਹਦੇ ਲਈ ਹੈਲਪ ਲੈਣਾ। ਇੰਡੀਆ ਵਿੱਚ ਇੰਨੇ ਇੰਨੇ ਲੋਕੀ ਐਡਿਕਸ਼ਨਸ ਨਾਲ ਸਟਰਗਲ ਕਰਦੇ ਨੇ, ਪਰ ਉਹ ਘਰ ਘਰ ਦੇ ਹੀ ਉਹਨਾਂ ਸਾਰਾ ਦਿਨ ਸਾਰੀ ਰਾਤ ਨਜਿੱਠਦੇ ਰਹਿੰਦੇ ਆ, ਆਪਾਂ ਹੈਲਪ ਨਹੀਂ ਸੀਕ ਕਰਦੇ। ਇੱਥੇ ਵੀ ਬਹੁਤ ਸਾਰੇ ਲੋਕ ਆ ਐਵੇਂ ਕਰਦੇ, ਕਿਉਂਕਿ ਟੈਬੂ ਰਿਲੇਟਡ ਆ ਕਿ ਅਸੀਂ ਕੀ ਕਹਾਂਗੇ ਕਿ ਸਾਡਾ ਪਰਿਵਾਰ ਦਾ ਮੈਂਬਰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆ। So you have to evaluate the options ਕੀ ਅਸੀਂ ਬੰਦੇ ਨੂੰ ਸਾਰੀ ਜ਼ਿੰਦਗੀ ਇਸ ਦਲਦਲ ਵਿੱਚ ਰੱਖਣਾ ਚਾਹੁੰਦੇ ਆ ਲੋਕਾਂ ਦੀਆਂ ਗੱਲਾਂ ਦੇ ਡਰ ਤੋਂ, ਕਿ ਅਸੀਂ ਇਹਨੂੰ ਜਿਹੜੀ ਹੈਲਪ ਚਾਹੀਦੀ ਆ ਉਹ ਦਵਾ ਕੇ and let's sort it out? ਕਿਉਂਕਿ ਜਿਹੜੀ ਐਡਿਕਸ਼ਨ ਆ, ਉਹ ਵੀ most of the time it's out of control. It could be trauma, ਕਿਸੇ ਰਿਲੇਸ਼ਨਸ਼ਿਪ ਦਾ ਟੁੱਟਣਾ, ਕੋਈ ਮੈਡੀਕਲ ਇਸ਼ੂ, ਕੋਈ ਪੇਨ ਆ, ਉਹ ਬਹੁਤ ਅਨਕੰਟਰੋਲੇਬਲ ਆ, ਉਹਦੇ ਤੋਂ ਵੀ ਐਡਿਕਸ਼ਨਸ ਹੁੰਦੀਆਂ ਨੇ। So again, as I said, ਹੋਰ ਵੀ ਹੈਗੇ ਨੇ recovery center, detox center. I focus on ਨਾਮ ਕਿਉਂਕਿ ਉੱਥੇ ਪੰਜਾਬੀ ਸਰਵਿਸਿਜ਼ ਪ੍ਰੋਵਾਈਡ ਕਰਦੇ ਨੇ ਤੇ ਉਹ ਸਪਿਰਚੁਅਲਿਟੀ, ਗੁਰਮੁਖੀ ਦੀ ਗੁਰਸਿੱਖੀ ਨੂੰ ਅਲਾਈਨ ਕਰਕੇ ਵੈਲਿਊਜ਼ ਤੇ ਨਿਤਨੇਮ ਕਰਾਉਂਦੇ ਆ ਤੇ ਜਿਵੇਂ ਸਾਡੇ ਗੁਰੂ ਮਹਾਰਾਜ ਦੀਆਂ ਸਿੱਖਿਆਵਾਂ ਨੇ, ਉਹਦੇ ਨਾਲ ਹੈਲਪ ਲੈ ਕੇ ਫਿਰ ਐਡਿਕਸ਼ਨਸ ਤੇ ਕੰਮ ਕਲਾਇੰਟਸ ਨਾਲ ਕੰਮ ਕਰਦੇ ਆ। I think that is it from my end. ਜੇ ਤੁਹਾਡਾ ਕਿਸੇ ਦਾ ਕੋਈ ਕੁਐਸਚਨ ਹੋਏ, ਤੁਸੀਂ ਮੈਨੂੰ ਹੁਣ ਪੁੱਛ ਸਕਦੇ ਆ। I am here also for 15 20 minutes after the presentation. ਤੁਸੀਂ ਮੈਨੂੰ ਕੋਈ ਵਨ ਔਨ ਵਨ ਕੁਐਸਚਨ ਪੁੱਛ ਸਕਦੇ ਆ, ਮੇਰੇ ਨਾਲ ਕੋਈ ਜੇ ਤੁਸੀਂ ਅਪਾਇੰਟਮੈਂਟ ਬੁੱਕ ਕਰਨੀ ਆ, ਉਹਦੇ ਬਾਰੇ ਪੁੱਛ ਸਕਦੇ ਆ। ਮੈਂ ਆਪਣੇ ਕਾਰਡ ਆ ਜਿਹੜੇ ਇੱਥੇ ਛੱਡ ਕੇ ਜਾਊਂਗੀ। And again, as I said, ਜੇ ਮੈਂ ਇੱਥੇ ਗੱਲ ਕਰ ਰਹੀ ਹਾਂ, ਨਾਟ ਨੈਸੈਸਰਲੀ ਕਿ ਤੁਸੀਂ ਮੇਰੇ ਨਾਲ ਹੀ ਅਪਾਇੰਟਮੈਂਟ ਬੁੱਕ ਕਰਨੀ ਆ। ਜੇ ਤੁਸੀਂ ਕੋਈ different age group, different gender ਨਾਲ ਬੁੱਕ ਕਰਨਾ ਚਾਹੁੰਦੇ ਹੋ appointment, feel free to do that. I just want ਕਿ ਜਿਹਨੂੰ ਹੈਲਪ ਚਾਹੀਦੀ ਆ, ਉਹ ਹੈਲਪ ਲਵੇ, ਨਾਟ ਨੈਸੈਸਰਲੀ ਕਿ ਉਹ ਹੈਲਪ ਮੇਰੇ ਥਰੂ ਹੀ ਲਵੇ। I am just here for the awareness and to let you guys know that there are resources available. ਜੇ ਕੋਈ ਸਟਰਗਲ ਕਰ ਰਿਹਾ ਵਾ, ਪਲੀਜ਼ ਰੀਚ ਆਊਟ. ਆਪਾਂ ਸਾਰੇ ਕਿਤੇ ਨਾ ਕਿਤੇ ਸਟਰਗਲ ਕਰਦੇ ਆ, ਬਟ ਮਾਨਸਿਕ ਸਿਹਤ is a taboo topic in our community. And again, I will share my personal example. My family is here, but ਉਹ they were when I was struggling with depression, ਉਹ ਦੱਸਦੇ ਨਹੀਂ ਸੀ ਦੂਜਿਆਂ ਨੂੰ ਕਿ I was struggling with depression.
And then I asked my husband, like, "Why so?" He's like, "ਨਹੀਂ, ਲੋਕੀ ਕੀ ਕਹਿਣਗੇ?" I'm like, "No, I am fine with that. Let them know ਕਿ ਮੈਨੂੰ ਡਿਪਰੈਸ਼ਨ ਹੋਇਆ ਤੇ ਮੈਂ ਡਿਪਰੈਸ਼ਨ ਦੀ ਦਵਾਈ ਖਾਂਦੀ ਹਾਂ ਤੇ ਡਿਪਰੈਸ਼ਨ ਦਾ ਇਲਾਜ ਕਰਾ ਰਹੀ ਹਾਂ। It's fine." ਇਹ ਇਨਸਾਨਾਂ ਨੂੰ ਹੀ ਹੁੰਦਾ। It's not, ਇਹ ਨਹੀਂ ਕਿ ਤੁਹਾਡੇ 'ਚ ਕੁਝ ਗਲਤ ਆ ਜਾਂ ਤੁਸੀਂ ਕਮਜ਼ੋਰ ਆ। ਕਈ ਵਾਰ ਪਰਿਸਥਿਤੀਆਂ ਹੀ ਐਵੇਂ ਦੀਆਂ ਬਣ ਜਾਂਦੀਆਂ ਨੇ ਕਿ ਜਿਹੜਾ ਇਨਸਾਨ ਆ, ਉਹ ਸਾਰਾ ਕੁਝ ਕੰਟਰੋਲ ਨਹੀਂ ਕਰ ਪਾਉਂਦਾ। So if you have any questions in English, Punjabi, Hindi, please do let me know. I'm here for ਅਗਲੇ 15-20 ਮਿੰਟ। Yes, that was it.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ-ਬਹੁਤ ਧੰਨਵਾਦ ਭਵਲੀਨ ਜੀ ਜੁੜਨ ਲਈ ਤੇ ਪੂਰੀ ਸੰਗਤ ਨੂੰ ਸਾਡੇ ਸੈਮੀਨਾਰ ਤੇ ਪਹੁੰਚਣ ਲਈ। ਅਸੀਂ ਜਾਣਕਾਰੀ ਵਾਲੇ ਪੇਪਰ ਤਿਆਰ ਕੀਤੇ ਆ, ਜਿਹੜੇ ਤੇ ਤੁਸੀਂ ਲੈ ਕੇ ਜਾ ਸਕਦੇ ਆ ਪੜ੍ਹਨ ਵਾਸਤੇ। ਅਗਲਾ ਸੈਮੀਨਾਰ ਹੋਊਗਾ ਅਪ੍ਰੈਲ 4 ਨੂੰ, ਜਿਹਦੇ ਵਿੱਚ ਅਸੀਂ ਕੈਂਸਰ ਸਕਰੀਨਿੰਗਸ ਬਾਰੇ ਗੱਲ ਕਰੂੰਗੇ ਤੇ ਉੱਥੇ ਵੀ ਤੁਸੀਂ ਜ਼ਰੂਰ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।